Hallelujah, hallelujah, hallelujah. Thank you, Jesus. Thank you, Jesus. Thank you, Jesus. ਧੰਨਵਾਦ ਹੋ ਯੀਸ਼ੂ, ਧੰਨਵਾਦ ਹੋ ਯੀਸ਼ੂ, ਧੰਨਵਾਦ ਹੋ ਯੀਸ਼ੂ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ ਖੁਦਾਵੰਦ ਖੁਦਾ, ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. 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 ਸਾਮਰਥੀ ਪਰਮੇਸ਼ਰ ਖੁਦਾਵੰਦ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਆਦਿ ਔਰ ਅੰਤ ਪਰਮੇਸ਼ਰ, ਤੇਰੀ ਮਹਿਮਾ, ਤੇਰੀ ਸਤੁਤੀ ਕਰਦੇ ਹਾਂ। ਪਰਮੇਸ਼ਰ, ਤੂੰ ਵਫਾਦਾਰ, ਤੂੰ ਧਰਮੀ ਆ, ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਪਰਮੇਸ਼ਰ ਆ। ਤੂੰ ਆਪਣੇ ਲੋਕਾਂ ਦਾ ਫਿਕਰ ਕਰਨ ਵਾਲਾ ਪਰਮੇਸ਼ਰ ਆ। ਖੁਦਾਵੰਦ ਖੁਦਾ ਯਹੋਵਾ, ਤੂੰ ਸਾਡੀ ਚਟਾਨ ਆ, ਤੂੰ ਸਾਡਾ ਉੱਚਾ ਗੜ੍ਹ ਆ। ਪਰਮੇਸ਼ਰ ਖੁਦਾਵੰਦ, ਅਸੀਂ ਤੇਰੇ ਵਿੱਚ ਪਨਾਹ ਲੈਨੇ। ਪਰਮੇਸ਼ਰ, ਇਸ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਆ। ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ, ਤੇਰੀ ਮਹਿਮਾ ਕਰਦੇ ਹਾਂ। ਪਰਮੇਸ਼ਰ, ਤੇਰੇ ਨਾਮ ਨੂੰ ਜਲਾਲ ਦਿੰਦੇ ਹਾਂ। Lord, thank you, Jesus. Thank you, Jesus. Thank you, Jesus. ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦੇ ਹਾਂ, ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦੇ ਹਾਂ। ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦੇ ਹਾਂ। ਜੀਵਿਤ ਪਰਮੇਸ਼ਰ ਦੀ ਪ੍ਰੈਜ਼ੈਂਸ ਦਾ ਆਨਰ ਕਰਦੇ ਹਾਂ, ਪਵਿੱਤਰ ਆਤਮਾ ਦਾ ਸਵਾਗਤ ਕਰਦੇ ਹਾਂ, ਕਹਿੰਦੇ ਹਾਂ, Good morning, Holy Spirit. We welcome you, Lord, in the name of Jesus. ਪਵਿੱਤਰ ਆਤਮਾ, ਆਓ ਸਾਨੂੰ ਸਿਖਾਓ ਪਿਤਾ ਦੀ ਪ੍ਰੈਜ਼ੈਂਸ ਦੇ ਵਿੱਚ ਬੈਠਣਾ, ਮੰਗਣਾ ਸਿਖਾਓ, ਲੈਣਾ ਸਿਖਾਓ, ਉਹਨਾਂ ਦੀ ਇੱਛਾ ਅਨੁਸਾਰ ਮੰਗਣਾ ਸਿਖਾਓ। ਪਰਮੇਸ਼ਰ ਖੁਦਾਵੰਦ, ਅਧੀਨ ਹਲੀਮ ਹੋਣਾ ਸਿਖਾਓ ਪਵਿੱਤਰ ਆਤਮਾ, ਤਾਂ ਕਿ ਅਸੀਂ ਤੇਰੇ ਯੋਗੇ, ਤੇਰੇ ਲਾਇਕ ਹੋ ਸਕੀਏ। ਪਰਮੇਸ਼ਰ, ਤੇਰੀ ਮਰਜ਼ੀ, ਤੇਰੀ ਇੱਛਾ ਨੂੰ ਪੂਰਾ ਕਰ ਸਕੀਏ। ਪਰਮੇਸ਼ਰ ਖੁਦਾਵੰਦ, ਸਾਡੀਆਂ ਜ਼ਿੰਦਗੀਆਂ, ਸਾਡੀਆਂ ਕਮੀਆਂ ਨੂੰ ਦੂਰ ਕਰ ਦਿਓ। ਪਵਿੱਤਰ ਆਤਮਾ, ਸਾਨੂੰ ਪਵਿੱਤਰ ਤੇ ਸ਼ੁੱਧ ਕਰ ਦਿਓ, ਜੀਵਿਤ ਵਿਵੇਕ ਔਰ ਸ਼ੁੱਧ ਮਨ ਦੇ ਦਿਓ ਖੁਦਾਵੰਦ ਯਹੋਵਾ ਪਰਮੇਸ਼ਰ, ਤਾਂ ਕਿ ਮੇਰੀ ਜਾਨ ਤੈਨੂੰ ਹੀ ਮੁਬਾਰਕ ਤੇ ਤੈਨੂੰ ਹੀ ਧੰਨ ਆਖੇ। ਪਿਤਾ, ਮੇਰਾ ਸਿਰ ਤੇਰੇ ਹੀ ਅੱਗੇ ਝੁਕੇ। ਪਰਮੇਸ਼ਰ, ਮੇਰੇ ਜੀਵਨ 'ਚ ਔਰ ਕੋਈ ਪਰਮੇਸ਼ਰ ਨਾ ਹੋਵੇ ਤੇਰੇ ਤੁਲ। ਖੁਦਾਵੰਦ ਖੁਦਾ ਹੇ ਯਹੋਵਾ, ਮੈਂ ਤੈਨੂੰ ਹੀ ਸਜਦਾ ਕਰਦਾ ਪਿਤਾ, ਤੇਰੀਆਂ ਸਾਰੀਆਂ ਭਲਾਈਆਂ ਨੂੰ ਮੈਂ ਯਾਦ ਕਰਦਾ ਪਿਤਾ ਯਹੋਵਾ, ਜੋ ਹਰ ਰੋਜ਼ ਤੂੰ ਆਪਣੇ ਵਾਅਦੇ ਅਨੁਸਾਰ ਅੰਸ਼ ਅੰਸ਼ ਕਰਕੇ ਤੂੰ ਮੈਨੂੰ ਫਲਵੰਤ ਕਰਦਾ, ਮੈਨੂੰ ਜੈਵੰਤ ਕਰਦਾ। ਪਰਮੇਸ਼ਰ, ਤੇਰੇ ਲਹੂ ਦੀ ਸਾਮਰਥ ਜੋ ਮੇਰੀ ਮੇਰੀ ਅਗਵਾਈ ਕਰਦੀ, ਮੈਨੂੰ ਪ੍ਰੋਟੈਕਸ਼ਨ ਦਿੰਦੀ ਪਰਮੇਸ਼ਰ, ਮੇਰੇ ਹਰ ਵੈਰੀ ਤੋਂ ਮੈਨੂੰ ਛੁਡਾਉਂਦੀ। ਪਰਮੇਸ਼ਰ, ਤੇਰਾ ਪਵਿੱਤਰ ਲਹੂ ਜੋ ਮੇਰਾ ਬਲ ਆ, ਜੋ ਮੇਰੀ ਸਾਮਰਥ, ਜੋ ਮੇਰੀ ਤਾਕਤ ਆ। ਪਰਮੇਸ਼ਰ ਖੁਦਾਵੰਦ ਯਹੋਵਾ, ਮੈਂ ਉਸੇ ਲਹੂ ਨੂੰ ਪਰਮੇਸ਼ਰ ਅੱਜ ਪੁਕਾਰਦਾ ਵਾਂ। ਪਰਮੇਸ਼ਰ, ਆਪਣੇ ਘਰਾਣੇ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਹਸਬੰਡ ਦੇ ਲਈ, ਆਪਣੀ ਵਾਈਫ ਦੇ ਲਈ, ਆਪਣੇ ਲਈ ਪਰਮੇਸ਼ਰ, ਆਪਣੀ ਹਰ ਇੱਕ ਚੀਜ਼ ਦੇ ਲਈ ਪਰਮੇਸ਼ਰ, ਜੋ ਮੇਰੇ ਨਾਲ ਜੁੜੀ ਹੈ। ਸਾਮਰਥੀ ਪਰਮੇਸ਼ਰ, ਅੱਜ ਉਸੇ ਜੀਵਿਤ ਲਹੂ ਨੂੰ ਮੈਂ ਪੁਕਾਰਦਾ, ਜੀਵਿਤ ਲਹੂ ਦੀ ਸਾਮਰਥ ਨੂੰ ਮੈਂ ਪੁਕਾਰਦਾ ਪਰਮੇਸ਼ਰ। ਤੇਰੇ ਗ੍ਰੇਸ ਨੂੰ, ਤੇਰੇ ਅਨੁਗ੍ਰਹਿ ਨੂੰ ਮੈਂ ਲੈਣਾ ਪਰਮੇਸ਼ਰ, ਲੈਣੀ ਆ ਖੁਦਾਵੰਦ। ਮੈਂ ਰਿਸੀਵ ਕਰਦੀ ਹਾਂ ਪਰਮੇਸ਼ਰ, ਕਿਉਂਕਿ ਤੇਰੇ ਮਸਹ ਦੇ ਦੁਆਰਾ ਹੀ ਜੂਲੇ ਨਾਸ਼ ਹੁੰਦੇ ਲਾਰਡ। ਅੱਜ ਮੈਂ ਵਿਸ਼ਵਾਸ ਕਰਦਾ ਖੁਦਾਵੰਦ, ਅੱਜ ਤੇਰਾ ਮਸਹ ਕਹਿੰਦਿਆਂ ਹਾਂ ਕਿ ਪਰਮੇਸ਼ਰ, ਅੱਜ ਤੇਰਾ ਮਸਹ ਮੇਰੀ ਲਾਈਫ ਚੋਂ ਸਾਰੇ ਜੂਲੇ ਤੋੜੇਗਾ ਪਰਮੇਸ਼ਰ, ਸਾਰੇ ਬੰਧਨ ਤੋੜੇਗਾ, ਸਾਰੇ ਕਰਜ਼ ਤੋੜੇਗਾ ਪਰਮੇਸ਼ਰ। ਤੇਰਾ ਤੇਰਾ ਪਰਮੇਸ਼ਰ ਮਸਹ ਅੱਜ ਮੈਨੂੰ ਨਵਾਂ ਤੇ ਨਿਰੋਇਆ ਕਰੇਗਾ ਪਰਮੇਸ਼ਰ, ਮੈਨੂੰ ਹਰਿਆ ਤੇ ਭਰਿਆ ਕਰੇਗਾ ਪਿਤਾ। ਮੇਰੀਆਂ ਕਮੀਆਂ ਨੂੰ ਪਰਮੇਸ਼ਰ ਮੇਰੀ ਲਾਈਫ ਚੋਂ ਦੂਰ ਕਰੇਗਾ। ਮੇਰੇ ਸੁੱਕੇਪਨ ਨੂੰ ਅੱਜ ਪਰਮੇਸ਼ਰ ਫਲਦਾਰ ਬਣਾ ਦੇਵੇਗਾ ਲਾਰਡ। ਮੇਰੀ ਸੁੱਕੀ ਮੈਰਿਜ ਨੂੰ ਪਿਤਾ, ਟੁੱਟੀ ਮੈਰਿਜ ਨੂੰ ਅੱਜ ਫਲਦਾਰ ਬਣਾਵੇਗਾ ਪਰਮੇਸ਼ਰ। ਮੇਰੇ ਸੁੱਕੇ ਤੋਂ ਟੁੱਟੇ ਰਿਲੇਸ਼ਨਸ਼ਿਪਸ ਤੇ ਪਰਮੇਸ਼ਰ ਤੇਰੀ ਤੇਰਾ ਮਸਹ ਕਾਰਿਆ ਕਰੇਗਾ ਪਰਮੇਸ਼ਰ ਖੁਦਾਵੰਦ। ਮੈਂ ਵਿਸ਼ਵਾਸ ਕਰਦਾ ਪਰਮੇਸ਼ਰ, ਮੇਰਾ ਪਿਤਾ ਪਰਮੇਸ਼ਰ, ਮੇਰਾ ਮੇਰਾ ਕਰਜ਼ਾ ਅੱਜ ਪਰ ਕਰਜ਼ੇ ਦੀ ਗੰਦੀ ਆਤਮਾ ਜੋ ਮੇਰੇ ਫਾਈਨੈਂਸ ਤੇ ਅਟੈਕ ਕਰਦੀ ਹੈ, ਤੇਰੇ ਮਸਹ ਦੇ ਦੁਆਰਾ ਟੁੱਟੇਗੀ ਪਰਮੇਸ਼ਰ। ਕਲੇਸ਼ ਦੀਆਂ ਆਤਮਾ ਤੇਰੇ ਮਸਹ ਦੇ ਦੁਆਰਾ ਮੇਰੇ ਘਰਾਂ ਪਰਿਵਾਰਾਂ ਚੋਂ, ਮੇਰੀ ਜ਼ਿੰਦਗੀ ਚੋਂ ਟੁੱਟਣਗੀਆਂ ਪਰਮੇਸ਼ਰ। ਦੁਸ਼ਟ ਆਤਮਾ ਦੇ ਅਟੈਕ, ਜਾਦੂ ਟੋਣੇ ਪਰਮੇਸ਼ਰ ਮੇਰੀ ਲਾਈਫ ਦੇ ਉੱਤੋਂ ਟੁੱਟਣਗੇ ਤੇਰੇ ਮਸਹ ਦੇ ਦੁਆਰਾ। ਪਿਤਾ, ਅੱਜ ਮੈਨੂੰ ਭਰ ਦੇ ਆਪਣੇ ਅਭਿਸ਼ੇਕ ਦੇ ਨਾਲ, ਆਪਣੀ ਸਾਮਰਥ ਦੇ ਨਾਲ। ਤੇਰੀ ਤੇਰੀ ਕਿਰਪਾ, ਤੇਰੀ ਦਇਆ ਪਰਮੇਸ਼ਰ ਮੇਰੇ ਜੀਵਨ ਦੇ ਉੱਤੇ ਆਵੇ ਖੁਦਾਵੰਦ। ਤੇਰਾ ਸਾਮਰਥ ਅੱਜ ਮੈਨੂੰ ਹੱਥ ਮੈਨੂੰ ਛੂ ਲਵੇ ਪਰਮੇਸ਼ਰ ਖੁਦਾਵੰਦ। ਹੇ ਯਹੋਵਾ ਪਰਮੇਸ਼ਰ, ਮੈਂ ਤੇਰੇ ਨਾਮ ਦਾ ਜੈ ਜੈਕਾਰ ਕਰਾਂਗਾ, ਮੈਂ ਤੈਨੂੰ ਹੀ ਧੰਨ ਆਖਾਂਗਾ ਪਰਮੇਸ਼ਰ। ਮੇਰੀ ਜਾਨ ਤੈਨੂੰ ਹੀ ਮੁਬਾਰਕ ਆਖੇਗੀ ਪਰਮੇਸ਼ਰ। ਤੇਰੇ ਨਾਮ ਦੇ ਉੱਤੇ ਮੈਂ ਭਰੋਸਾ ਰੱਖਿਆ ਪਰਮੇਸ਼ਰ ਖੁਦਾਵੰਦ। ਹੇ ਯਹੋਵਾ, ਤੂੰ ਮੇਰਾ ਆਸਰਾ ਵਾ ਖੁਦਾਵੰਦ ਖੁਦਾ, ਤੂੰ ਮੇਰੇ ਤੇ ਦਇਆ ਕਰਨ ਵਾਲਾ ਪਰਮੇਸ਼ਰ ਆ। ਤੂੰ ਕਿਹਾ ਤੂੰ ਧਰਮੀਆਂ ਦੇ ਲਈ ਨਹੀਂ ਬਲਕਿ ਤੂੰ ਪਾਪੀਆਂ ਦੇ ਲਈ ਆਇਆ ਪਰਮੇਸ਼ਰ। ਔਰ ਖੁਦਾਵੰਦ ਕਹੋ ਕਿ ਪਰਮੇਸ਼ਰ, ਮੈਂ ਆਪਣੀਆਂ ਕਮੀਆਂ, ਆਪਣੇ ਗੁਨਾਹ ਦਾ ਤੇਰੇ ਅੱਗੇ ਇਕਰਾਰ ਕਰਦਾ ਪਰਮੇਸ਼ਰ, ਔਰ ਤੇਰੀ ਦਇਆ ਨੂੰ ਮੈਂ ਮੰਗਦਾ ਪਰਮੇਸ਼ਰ, ਤੇਰੀ ਕਿਰਪਾ, ਤੇਰੇ ਫਜ਼ਲ ਨੂੰ ਮੈਂ ਮੰਗਦਾ ਵਾਂ ਪਰਮੇਸ਼ਰ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਰੇਕੇ ਥੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਲਾਰਾ ਬਾਰਾ ਸ਼ੇਕੇ ਥੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਰੱਬਾ ਯਾਖਾ ਥਾਨਾ ਲਾਰਾ ਬਾਰਾ ਸ਼ੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਸੋ ਆਪਣੇ ਆਪ ਨੂੰ ਸਪਿਰਿਟ ਵਿੱਚ ਲਿਆ ਕੇ ਪ੍ਰਾਰਥਨਾ ਕਰਨੀ, ਆਤਮਾ ਨਾਲ ਭਰ ਕੇ ਪ੍ਰਾਰਥਨਾ ਕਰਨੀ। ਸਰੀਰ ਕੀ ਕਹਿੰਦਾ, ਦਿਲ, ਦਿਮਾਗ, ਹਾਲਾਤ, ਰਿਸ਼ਤੇ ਨਾਤੇ ਤੁਹਾਨੂੰ ਕੀ ਕਹਿ ਰਹੇ, ਤੁਹਾਡੀਆਂ ਸੋਚਾਂ ਤੁਹਾਨੂੰ ਕੀ ਕਹਿ ਰਹੀਆਂ, ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ, ਕਿਉਂਕਿ ਜੇ ਜਿਹਦੀ ਪ੍ਰੈਜ਼ੈਂਸ ਦੇ ਵਿੱਚ ਤੁਸੀਂ ਉਹਨੂੰ ਤੁਹਾਡੀ ਫਿਕਰ ਹੈ, ਉਹਨੂੰ ਤੁਹਾਡੀ ਚਿੰਤਾ ਵਾ, ਉਹ ਤੁਹਾਡੀ ਹਰ ਜ਼ਰੂਰਤ ਨੂੰ, ਤੁਹਾਡੇ ਹਰ ਮਨੋਰਥ ਨੂੰ ਪੂਰਾ ਕਰਨ ਦੀ ਸਾਮਰਥ ਰੱਖਦਾ। ਉਹ ਤੁਹਾਨੂੰ ਚੰਗਾ ਕਰਨ ਦੀ, ਤੁਹਾਨੂੰ ਛੁਡਾਉਣ ਦੀ, ਤੁਹਾਨੂੰ ਬਲੈਸ ਕਰਨ ਦੀ, ਤੁਹਾਨੂੰ ਰੂੜੀ ਤੋਂ ਚੱਕ ਕੇ ਉਹ ਤੁਹਾਨੂੰ ਪਤਵੰਤਾ ਵਿੱਚ ਬਿਠਾਉਣ ਦੀ ਸਾਮਰਥ ਰੱਖਦਾ। ਉਹ ਤੁਹਾਡੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਂਦਾ, ਉਹ ਤੁਹਾਡੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਜ਼ੋਰਾਵਰ ਬਣਾਉਂਦਾ, ਉਹ ਤੁਹਾਨੂੰ ਨਵਾਂ ਬਲ, ਨਵੀਂ ਸਾਮਰਥ ਦੇ ਕੇ ਉਕਾਬਾਂ ਦੀ ਤਰ੍ਹਾਂ ਤੁਹਾਨੂੰ ਉੱਚਾ ਉਡਾਉਂਦਾ।
ਅੱਜ ਉਸੇ ਜੀਵਿਤ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਆ। ਸੋ ਕਹਿੰਦੇ ਹਾਂ ਕਿ ਪਰਮੇਸ਼ਰ ਤੇਰੀ ਇਸ ਭਲੀ ਦਇਆ ਦੇ ਲਈ, ਪਰਮੇਸ਼ਰ ਤੇਰੇ ਅਨੁਗ੍ਰਹਿ ਦੇ ਲਈ ਪਿਤਾ, ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ, ਇੱਕ ਵਾਰ ਫਿਰ ਤੋਂ ਇੱਕ ਨਵੀਂ ਸੁਬਾਹ ਦਿਖਾਈ ਹੈ, ਤੇਰੀ ਪ੍ਰੈਜ਼ੈਂਸ ਦੇ ਵਿੱਚ ਆਇਆ। ਮੇਰੀ ਜ਼ੁਬਾਨ ਤੋਂ ਪਰਮੇਸ਼ਰ ਮੈਂ ਤੇਰੇ ਨਾਮ ਦੀ ਸਤੁਤੀ, ਤੇਰੇ ਨਾਮ ਦੀ ਆਰਾਧਨਾ ਕਰ ਰਿਹਾ ਪਰਮੇਸ਼ਰ ਖੁਦਾਵੰਦ। ਮੈਂ ਆਪਣਾ ਪਹਿਲਾ ਫਲ ਤੈਨੂੰ ਦਿੰਨਾ ਪਰਮੇਸ਼ਰ। ਮੈਂ ਆਪਣੇ ਬੀਜ ਨੂੰ ਪਰਮੇਸ਼ਰ, ਆਪਣੀ ਪ੍ਰਾਰਥਨਾ ਦੇ ਬੀਜ ਨੂੰ ਪਰਮੇਸ਼ਰ ਤੇਰੇ ਘਰ ਦੇ ਵਿੱਚ ਬੋਨਾ ਪਰਮੇਸ਼ਰ ਖੁਦਾਵੰਦ ਯਹੋਵਾ। ਮੈਂ ਜਾਣਦਾ ਕਿ ਤੂੰ ਮੈਨੂੰ ਫਲਦਾਰ ਬਣਾ ਚੁੱਕਿਆ ਪਰਮੇਸ਼ਰ। ਤੂੰ ਮੈਨੂੰ ਉਹ ਬਿਰਛ ਬਣਾਇਆ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦਾ ਔਰ ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ ਔਰ ਜੋ ਕਰਦਾ ਉਹ ਚੋਂ ਸਫਲ ਹੁੰਦਾ। ਸੋ ਕਹੋ ਕਿ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਜਿੰਨੀ ਵਾਰ ਮੈਂ ਤੇਰੀ ਪ੍ਰੈਜ਼ੈਂਸ ਚ ਆਉਣਾ, ਤੂੰ ਮੈਨੂੰ ਫਲਦਾਰ ਕਰਦਾ ਪਿਤਾ ਖੁਦਾਵੰਦ। ਹੁਣ ਮੈਂ ਮੁਰਦਾ ਨਹੀਂ, ਮੈਂ ਜੀਵਿਤ ਆ ਪਰਮੇਸ਼ਰ। ਮੇਰੇ ਨਾਲ ਜੁੜੀਆਂ ਚੀਜ਼ਾਂ ਮੇਰੀਆਂ ਜੀਵਿਤ ਆ ਪਿਤਾ। ਅੱਜ ਦਾ ਤੇਰਾ ਵਚਨ ਮੈਨੂੰ ਜੀਵਿਤ ਕਰੇਗਾ ਪਰਮੇਸ਼ਰ ਖੁਦਾਵੰਦ, ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ, ਮੇਰੇ ਰਸਤਿਆਂ ਨੂੰ ਖੋਲੇਗਾ ਪਰਮੇਸ਼ਰ ਖੁਦਾਵੰਦ, ਮੇਰੇ ਮਾਰਗਾਂ ਨੂੰ ਖੋਲੇਗਾ ਪਰਮੇਸ਼ਰ ਖੁਦਾਵੰਦ ਯਹੋਵਾ। ਮੈਂ ਤੇਰੇ ਔਰ ਕਰੀਬ ਆਵਾਂਗਾ ਪਰਮੇਸ਼ਰ। ਅੱਜ ਦਾ ਵਚਨ ਮੇਰੇ ਜੀਵਨ ਦੇ ਉੱਤੇ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਇਹ ਫਲ ਮੇਰੇ ਜੀਵਨ 'ਚ ਬਣੇ ਰਹਿਣ। ਹਰ ਡੈਵਲ ਦੀ ਯੋਜਨਾ ਨੂੰ ਪਿਤਾ, ਮੇਰੀ ਪ੍ਰਾਰਥਨਾ ਜੋ ਤੇਰੇ ਲੋਕਾਂ ਦੇ ਵਚਨ ਦੇ ਫਲਾਂ ਨੂੰ ਚੁਰਾਉਣਾ ਚਾਹੁੰਦੀ, ਫਲ ਰਹਿਤ ਰੱਖਦੀ ਉਹਨਾਂ ਨੂੰ, ਅੱਜ ਉਹਨਾਂ ਦੁਸ਼ਟ ਆਤਮਾ ਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ ਪਰਮੇਸ਼ਰ। ਤੇਰੇ ਅਭਿਸ਼ੇਕ ਨੂੰ, ਤੇਰੀ ਗਲੋਰੀ ਨੂੰ, ਤੇਰੇ ਅਨੁਗ੍ਰਹਿ ਨੂੰ ਮੈਂ ਮੰਗਦੀ ਹਾਂ, ਤੇਰੀ ਸਾਮਰਥ ਨੂੰ ਮੈਂ ਮੰਗਦੀ ਹਾਂ ਪਰਮੇਸ਼ਰ ਤੇਰੇ ਲੋਕਾਂ ਦੇ ਉੱਤੇ ਪਰਮੇਸ਼ਰ। ਔਰ ਖੁਦਾਵੰਦ, ਅੱਜ ਦੇ ਤੇਰੇ ਜੀਵਿਤ ਵਚਨ ਦੇ, ਅੱਜ ਦੇ ਰੋਜ਼ ਦੀ ਰੋਟੀ ਦੇ ਲਈ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦੀ ਪਿਤਾ। Thank you Jesus, thank you Jesus, thank you Jesus. ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ ਸਭ ਬੋਲੋ ਆਮੀਨ। ਸੋ ਰੈਡੀ ਹੋ ਜਾਓ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਵਚਨ ਨੂੰ ਪੜ੍ਹਨ ਦੇ ਲਈ, ਉਸ ਉੱਤੇ ਮਨਨ ਕਰਨ ਦੇ ਲਈ, ਪਰਮੇਸ਼ਰ ਦੀਆਂ ਗ੍ਰੇਟ ਟੈਸਟਮਨੀਜ਼ ਨੂੰ ਲੈਣ ਦੇ ਲਈ, ਪਲ ਭਲੀਆਂ ਗੱਲਾਂ ਨੂੰ ਰਿਸੀਵ ਕਰਨ ਦੇ ਲਈ। ਹਾਲੇਲੂਇਆ। ਮੈਂ ਆਖਿਆ ਕਿ ਮੈਂ ਆਪਣੇ ਚਾਲ ਚੱਲਣ ਦੀ ਚੌਕਸੀ ਕਰਾਂਗਾ, ਭਈ ਕਿਤੇ ਆਪਣੀ ਜੀਭ ਨਾਲ ਪਾਪ ਨਾ ਕਰਾਂ। ਜਿੰਨਾ ਚਿਰ ਦੁਸ਼ਟ ਮੇਰੇ ਅੱਗੇ ਹੈ, ਮੈਂ ਲਗਾਮ ਆਪਣੇ ਮੂੰਹ ਵਿੱਚ ਰੱਖਾਂਗਾ। ਚੁੱਪ ਕੀਤਾ ਗੁੰਗਾ ਹੋ ਗਿਆ ਅਤੇ ਭਲਾਈ ਤੋਂ ਵੀ ਚੁੱਪ ਵੱਟ ਛੱਡੀ ਅਤੇ ਮੇਰਾ ਸੋਗ ਜਾਗ ਪਿਆ। ਮੇਰੀ ਮੇਰਾ ਮਨ ਮੇਰੇ ਅੰਦਰੋਂ ਤਪ ਗਿਆ। ਮੇਰੇ ਸੋਚਦਿਆਂ ਸੋਚਦਿਆਂ ਅੱਗ ਭੜਕ ਉੱਠੀ, ਤਾਂ ਮੈਂ ਆਪਣੀ ਜੀਭ ਤੋਂ ਬੋਲ ਉੱਠਿਆ, ਹੇ ਯਹੋਵਾ, ਮੈਨੂੰ ਮੇਰਾ ਓੜਕ ਦੱਸ ਅਤੇ ਇਹ ਵੀ ਕਿ ਮੇਰਾ ਮੇਰੇ ਦਿਨਾਂ ਦੀ ਲੰਬਾਈ ਕਿੰਨੀ ਹੈ, ਤਾਂ ਕਿ ਮੈਂ ਜਾਣਾਂ ਕਿ ਮੈਂ ਕਿੱਡਾ ਅਨਿੱਤ ਹਾਂ। ਵੇਖ, ਤੈਂ ਮੇਰੇ ਦਿਨ ਚੱਪਾ ਪਰ ਠਹਿਰਾਏ ਹਨ ਅਤੇ ਮੇਰੀ ਉਮਰ ਤੇਰੇ ਅੱਗੇ ਕੁਝ ਹੈ ਹੀ ਨਹੀਂ। ਸੱਚਮੁੱਚ ਹਰ ਆਦਮੀ ਭਾਵੇਂ ਸਥਿਰ ਵੀ ਹੋਵੇ, ਤਦ ਵੀ ਸੁਆਹ ਮਾਤਰ ਹੀ ਹੈ। ਸੱਚਮੁੱਚ ਮਨੁੱਖ ਛਾਇਆ ਹੀ ਵਾਂਗੂ ਫਿਰਦਾ ਹੈ। ਸੱਚਮੁੱਚ ਉਹ ਵਿਅਰਥ ਰੌਲਾ ਪਾਉਂਦਾ ਹੈ। ਉਹ ਮਾਇਆ ਜੋੜਦਾ ਹੈ, ਪਰ ਨਹੀਂ ਜਾਣਦਾ ਭਈ ਉਹਨੂੰ ਕੌਣ ਸਾਂਭੇਗਾ। ਹੁਣ ਹੇ ਪ੍ਰਭੂ, ਮੈਂ ਕਾਹਦੀ ਉਡੀਕ ਕਰਾਂ? ਮੈਨੂੰ ਤੇਰੀ ਹੀ ਆਸ ਹੈ। ਮੇਰੀਆਂ ਸਾਰੀਆਂ ਅਪਰਾਧਾਂ ਤੋਂ ਮੈਨੂੰ ਛੁਡਾ, ਮੂਰਖਾਂ ਦਾ ਉਲਾਂਭਾ ਮੈਨੂੰ ਨਾ ਠਹਿਰਾ। ਮੈਂ ਗੁੰਗਾ ਬਣ ਗਿਆ, ਮੈਂ ਆਪਣਾ ਮੂੰਹ ਨਾ ਖੋਲ੍ਹਿਆ, ਕਿਉਂ ਜੋ ਤੈਂ ਹੀ ਇਹ ਕੀਤਾ ਹੈ।
ਆਪਣੀ ਸੱਟ ਨੂੰ ਮੇਤੋਂ ਹਟਾ ਦੇ, ਤੇਰੇ ਹੱਥ ਦੀ ਮਾਰ ਨਾਲ ਭਸਮ ਹੋਇਆ ਹਾਂ। ਜਦੋਂ ਤੂੰ ਬਦੀ ਦੇ ਕਾਰਨ ਝਿੜਕ ਝੰਬ ਕੇ ਮਨੁੱਖ ਨੂੰ ਤਾੜਦਾ ਹੈ, ਤਦੋਂ ਤੂੰ ਉਹਦੇ ਸੁਹੱਪਣ ਨੂੰ ਪਤੰਗੇ ਵਾਂਗੂ ਅਲੋਪ ਕਰਦਾ ਹੈ। ਸੱਚਮੁੱਚ ਹਰ ਇਨਸਾਨ ਸਵਾਸ ਹੀ ਹੈ। ਹੇ ਯਹੋਵਾ, ਮੇਰੀ ਪ੍ਰਾਰਥਨਾ ਸੁਣ ਅਤੇ ਮੇਰੀ ਦੁਹਾਈ ਵੱਲ ਕੰਨ ਧਰ। ਮੇਰਿਆਂ ਹੰਝੂਆਂ ਨੂੰ ਵੇਖ ਕੇ ਚੁੱਪ ਨਾ ਕਰ, ਕਿਉਂ ਜੋ ਮੈਂ ਤੇਰਾ ਪਰਦੇਸੀ ਹਾਂ ਅਤੇ ਆਪਣੇ ਸਾਰੇ ਪਿਓ ਦਾਦਿਆਂ ਵਰਗਾ ਮੁਸਾਫਿਰ ਹਾਂ। ਮੇਥੋਂ ਅੱਖ ਫੇਰ ਲੈ ਭਈ ਮੈਂ ਟਹਿਕਾਂ, ਇਸ ਤੋਂ ਪਹਿਲਾਂ ਕਿ ਮੈਂ ਚਲਾ ਜਾਵਾਂ ਅਤੇ ਫਿਰ ਨਾ ਹੋਵਾਂ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਸਭ ਸ਼ਕਤੀਮਾਨ ਪਰਮੇਸ਼ਰ, ਅੱਜ ਦਾ ਤੇਰਾ ਵਚਨ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਇਹ ਫਲ ਇਹਨਾਂ ਦੀਆਂ ਜ਼ਿੰਦਗੀਆਂ 'ਚ ਬਣੇ ਰਹਿਣ ਪਿਤਾ। ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ ਇਹਨਾਂ ਦੇ ਵਚਨ ਦੇ ਫਲਾਂ ਨੂੰ ਚੁਰਾ ਨਾ ਸਕੇ ਪਰਮੇਸ਼ਰ। ਇਹ ਫਲ ਇਹਨਾਂ ਨੂੰ ਜੀਵਿਤ ਕਰਨ ਪਰਮੇਸ਼ਰ। ਇਹ ਫਲ ਪਰਮੇਸ਼ਰ ਇਹਨਾਂ ਨੂੰ ਤੇਰੇ ਕਰੀਬ ਲੈ ਕੇ ਆਉਣ ਪਰਮੇਸ਼ਰ। ਇਹ ਫਲ ਬਹੁਤਿਆਂ ਵਿੱਚ ਪਰਮੇਸ਼ਰ ਇਹਨਾਂ ਨੂੰ ਉਜਵਲ ਕਰਨ, ਜੀਵਿਤ ਕਰਨ ਪਰਮੇਸ਼ਰ, ਜੈਵੰਤ ਕਰਨ, ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਬਣ ਜਾਣ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਤੇਰੇ ਜੀਵਿਤ ਵਚਨ ਦੇ ਲਈ ਖੁਦਾਵੰਦ ਖੁਦਾ, ਇਸ ਮਹਾਨ ਦਇਆ ਦੇ ਲਈ ਪਰਮੇਸ਼ਰ, ਜੋ ਤੂੰ ਹਰ ਰੋਜ਼ ਆਪਣੇ ਵਚਨ ਨੂੰ ਭੇਜ ਕੇ ਸਾਨੂੰ ਚੰਗਿਆ ਕਰਦਾ, ਤੋਂ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਣਾ ਪਿਤਾ। ਹਰ ਰੋਜ਼ ਤੂੰ ਖੁਦਾਵੰਦ ਆਪਣੇ ਲੋਕਾਂ ਨਾਲ ਗੱਲ ਕਰਦਾ ਪਰਮੇਸ਼ਰ ਖੁਦਾਵੰਦ, ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਤੂੰ ਉੱਤਰ ਦਿੰਦਾ ਪਰਮੇਸ਼ਰ। ਖੁਦਾਵੰਦ ਯਹੋਵਾ, ਇਹਨਾਂ ਦੇ ਸਾਰੇ ਕੰਫਿਊਜ਼ਨ ਪਰਮੇਸ਼ਰ ਦੂਰ ਕਰਦਾ ਖੁਦਾਵੰਦ। ਤੇਰੇ ਹੈਵਨਲੀ ਇਸ ਜੀਵਨ ਦੀ ਰੋਟੀ ਦੇ ਲਈ ਤੇਰਾ ਧੰਨਵਾਦ ਕਰਦੇ, ਸਵਰਗੀ ਮੰਨਾ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ ਕੇ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰੋ, ਖੁਦਾਵੰਦ ਦੀ ਦਇਆ ਨੂੰ ਮੰਗੋ, ਫਾਇਰ ਪ੍ਰਾਰਥਨਾ ਦੇ ਲਈ ਆਪਣੇ ਆਪ ਨੂੰ ਰੈਡੀ ਕਰੋ। ਆ ਡੈਵਲ ਨੂੰ ਸਤਾਉਣ ਦਾ, ਉਹਨੂੰ ਤੰਗ ਕਰਨ ਦਾ ਸਮਾਂ ਆ ਚੁੱਕਿਆ ਵਾ, ਉੱਤੇ ਫਾਇਰ ਰਿਲੀਜ਼ ਕਰਨ ਦਾ ਸਮਾਂ ਆ ਚੁੱਕਿਆ ਵਾ। ਸੋ ਤਿਆਰ ਕਰੋ ਸਪਿਰਿਟ ਨਾਲ ਭਰ ਕੇ, ਆਤਮਾ ਨਾਲ ਭਰ ਕੇ ਉਹਨਾਂ ਸਭ ਦੁਸ਼ਟ ਆਤਮਾ ਨੂੰ। ਅੱਜ ਇਹ ਤੁਹਾਡਾ ਟਾਈਮ ਆ, ਤੁਹਾਨੂੰ ਪਰਮੇਸ਼ਰ ਨੇ ਅਥਾਰਟੀ ਦਿੱਤੀ, ਅਧਿਕਾਰ ਦਿੱਤਾ, ਤੁਹਾਨੂੰ ਸਾਮਰਥ ਦਿੱਤੀ, ਪਵਿੱਤਰ ਆਤਮਾ ਦੀ ਭਰਪੂਰੀ ਦਿੱਤੀ ਆ, ਜਿਸ ਨੇ ਤੁਹਾਨੂੰ ਅੱਜ ਤੱਕ ਤੰਗ ਰੱਖਿਆ। ਹੁਣ ਤੁਸੀਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਹੋ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਤੁਹਾਡੇ ਕੋਲ ਅਧਿਕਾਰ ਆ, ਤੁਹਾਡੇ ਤੁਸੀਂ ਪਵਿੱਤਰ ਆਤਮਾ ਪਾਏ ਹੋਏ ਲੋਕ ਹੋ, ਤੁਸੀਂ ਮਸਹ ਨਾਲ ਭਰੇ ਲੋਕ ਹੋ। ਜਿਹਨੇ ਡੈਵਲ ਨੇ ਤੁਹਾਨੂੰ ਤੰਗ ਕੀਤਾ, ਅੱਜ ਤੁਹਾਡਾ ਸਮਾਂ ਕਿ ਤੁਸੀਂ ਉਹਨੂੰ ਤੰਗ ਕਰਨਾ। ਅਗਰ ਤੁਸੀਂ ਉਹਦੀ ਪ੍ਰੈਜ਼ੈਂਸ ਦੇ ਨਾਲ ਸੀਰੀਅਸ ਆ, ਤੁਸੀਂ ਉਹਦੀ ਆਤਮਾ ਨਾਲ ਭਰਪੂਰ ਆ, ਪਵਿੱਤਰਤਾ ਵਿੱਚ ਚੱਲਣ ਵਾਲੇ ਚੱਲਣ ਵਾਲੇ ਲੋਕ ਆ, ਪਰਮੇਸ਼ਰ ਦੇ ਨਾਲ ਜੁੜੇ ਹੋਏ, ਦੇ ਵਚਨ ਨੂੰ ਪੂਰਾ ਕਰਨ ਵਾਲੇ, ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰਨ ਵਾਲੇ ਲੋਕ ਆ, ਤੇ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਫ ਨਹੀਂ ਛੱਡਣ ਵਾਲਾ। ਮੇਰਾ ਵਿਸ਼ਵਾਸ ਆ, ਜਿੰਨੇ ਲੋਕ ਇਹਨਾਂ ਵਰਡ ਨੂੰ ਪੂਰਾ ਕਰਨ ਵਾਲੇ ਆ, ਤੇ ਪਰਮੇਸ਼ਰ ਆਪਣੇ ਅਨੁਗ੍ਰਹਿ ਨੂੰ ਤੁਹਾਡੀਆਂ ਜ਼ਿੰਦਗੀਆਂ ਤੋਂ ਕਦੀ ਨਾ ਰੋਕੇਗਾ।
ਤੁਹਾਨੂੰ ਕੋਈ ਹਰਾ ਨਾ ਸਕੇਗਾ ਤੁਹਾਡੀ ਲਾਈਫ ਦੇ ਉੱਤੇ, ਨਾ ਕੋਈ ਪਾਪ, ਨਾ ਕੋਈ ਬੁਰਾਈ, ਨਾ ਕੋਈ ਡੈਵਲ, ਨਾ ਕੋਈ ਜਾਦੂ ਟੋਣਾ, ਨਾ ਕੋਈ ਕਰਜ਼ਾ, ਨਾ ਕੋਈ ਫੇਲਿਅਰ, ਨਾ ਕੋਈ ਨੌਨਸੈਂਸ, ਕੋਈ ਤਾਕਤ ਤੁਹਾਡੇ ਖਿਲਾਫ ਖੜੀ ਨਹੀਂ ਹੋ ਸਕਦੀ। ਸੋ ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਸਾਮਰਥੀ ਖੁਦਾਵੰਦ, ਮੈਂ ਆਤਮਾ ਨਾਲ ਭਰ ਕੇ, ਬੁੱਧੀ ਨਾਲ ਭਰ ਕੇ ਪਰਮੇਸ਼ਰ, ਤੇਰੀ ਆਤਮਾ ਨਾਲ, ਸਾਮਰਥ ਨਾਲ ਭਰ ਕੇ ਪਰਮੇਸ਼ਰ ਖੁਦਾਵੰਦ, ਮੈਂ ਪ੍ਰਾਰਥਨਾ ਕਰਦਾ, ਆਪਣੇ ਅਧਿਕਾਰਾਂ ਨੂੰ ਯੂਜ਼ ਕਰਦੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਮੇਰੀ ਡੈਸਟਨੀ ਦੇ ਖਿਲਾਫ ਆ, ਮੇਰੀ ਲਾਈਫ ਦੇ ਖਿਲਾਫ ਆ, ਮੇਰੇ ਬੱਚਿਆਂ ਦੇ, ਮੇਰੇ ਹਸਬੰਡ ਦੀ, ਮੇਰੀ ਵਾਈਫ ਦੇ, ਮੇਰੇ ਘਰਾਣੇ ਦੀ ਡੈਸਟਨੀ ਦੇ ਖਿਲਾਫ ਆ, ਜੋ ਮੇਰੇ ਔਰ ਮੇਰੇ ਪਰਮੇਸ਼ਰ ਦੇ ਵਿੱਚ ਆ, ਜਿੰਨੀਆਂ ਦੁਸ਼ਟ ਆਤਮਾ, ਜਿੰਨੇ ਪਾਪ, ਜਿੰਨੀਆਂ ਬੁਰਾਈਆਂ ਪਰਮੇਸ਼ਰ ਜੋ ਮੈਨੂੰ ਤੇਰੇ ਤੋਂ ਅਲੱਗ ਕਰਦੀਆਂ, ਮੇਰੇ ਘਰਾਣੇ ਨੂੰ, ਮੇਰੇ ਪਰਿਵਾਰ, ਮੇਰੇ ਬੱਚਿਆਂ ਨੂੰ, ਅੱਜ ਮੈਂ ਅਧਿਕਾਰਾਂ ਦੇ ਨਾਲ ਖੁਦਾਵੰਦ ਪ੍ਰਾਰਥਨਾ ਕਰਦਾ ਔਰ ਮੈਂ ਡਾਂਟਦਾ ਦੁਸ਼ਟ ਆਤਮਾ ਨੂੰ ਨਾ ਸਭ ਪਾਪ ਦੀਆਂ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਕਹੋ ਕਿ ਡੈਵਲ, ਮੇਰੇ ਘਰਾਣੇ ਚੋਂ, ਮੇਰੀ ਲਾਈਫ ਚੋਂ, ਮੇਰੇ ਬੱਚਿਆਂ ਚੋਂ, ਮੇਰੇ ਹਸਬੰਡ ਚੋਂ out, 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 out. I command you in the name of Jesus. ਮੈਂ ਤੈਨੂੰ ਕਮਾਂਡ ਕਰਦਾ, ਨਿਕਲ, ਨਿਕਲ, ਨਿਕਲ ਮੇਰੇ ਪਰਿਵਾਰ ਚੋਂ, ਮੇਰੇ ਘਰ ਚੋਂ, ਮੇਰੇ ਬੱਚਿਆਂ ਚੋਂ ਆਊਟ ਹੋ, ਮੇਰੀ ਡੈਸਟਨੀ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ in the name of Jesus. ਰੇਬੋਰੋ ਸ਼ੇਕੇ ਨੇਲੇ ਰੇਬੋਰੋ ਸ਼ੇਕੇ ਨੇਲੇ ਰੇਬੇਰੇ ਸ਼ੇਕੇ ਨੇਲੇ ਰੇਬੇਰੇ। ਕਹੋ ਕਿ ਹਰ ਇੱਕ ਉਹ ਆਤਮਾ ਜੋ ਮੈਨੂੰ ਕੰਫਿਊਜ਼ ਕਰਦਾ ਔਰ ਮੇਰੇ ਫੇਥ ਨੂੰ ਕਮਜ਼ੋਰ ਕਰਦਾ, ਮੇਰੇ ਬੱਚਿਆਂ ਦੇ, ਮੇਰੇ ਹਸਬੰਡ, ਮੇਰੀ ਵਾਈਫ ਦੇ ਫੇਥ ਨੂੰ ਕਮਜ਼ੋਰ ਕਰਦਾ ਔਰ ਸਾਨੂੰ ਬੈਕਸਲਾਈਡ ਕਰਨਾ ਚਾਹੁੰਦਾ, ਸਾਨੂੰ ਪਰਮੇਸ਼ਰ ਦੇ ਘਰ ਵਿੱਚ ਜਾਣ ਤੋਂ ਰੋਕਣਾ ਚਾਹੁੰਦਾ ਔਰ ਰੋਕ ਰਿਹਾ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, catch fire, catch fire, catch fire, catch fire, catch fire, catch fire. ਕਹੋ ਕਿ ਇਹ ਸ਼ੈਤਾਨ, ਮੇਰੀ ਲਾਈਫ ਚੋਂ ਆਊਟ ਹੋ, ਮੇਰੇ ਘਰਾਣੇ ਚੋਂ ਆਊਟ ਹੋ। ਮੈਂ ਤੇਰੇ ਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ ਵਾਂ। ਪਵਿੱਤਰ ਆਤਮਾ ਦੀ ਅੱਗ ਤੇਰੇ ਤੇ ਉਤਰੇ, ਦੁਸ਼ਟ ਆਤਮਾ ਤੇ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਜਾਦੂ ਟੋਣੇ ਤੁਹਾਡੇ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹੋ ਕਿ ਹਰ ਸ਼ੈਤਾਨ, ਤੇਰੇ ਦੂਤਾਂ ਦੇ ਉੱਤੇ, ਤੇਰੇ ਸ਼ੈਤਾਨੀ ਦੂਤਾਂ ਦੇ ਉੱਤੇ ਅੱਜ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ। ਹਰ ਉਹ ਸ਼ੈਤਾਨੀ ਹੱਥ ਨੇ, ਅੱਖ ਨੇ ਪਰਮੇਸ਼ਰ, ਜਿਹਨੇ ਮੈਨੂੰ ਦੇਖਿਆ, ਮੈਨੂੰ ਛੂਇਆ, ਸ਼ੈਤਾਨੀ ਖਾਣਾ ਜੋ ਮੇਰੇ ਅੰਦਰ, ਮੇਰੇ ਘਰ ਪਰਿਵਾਰ, ਮੇਰੇ ਬੱਚਿਆਂ ਦੇ ਅੰਦਰ ਗਿਆ, ਅੱਜ ਉਹਦੇ ਸਾਰੇ ਅਸਰ ਨੂੰ ਮੈਂ ਆਪਣੀ ਲਾਈਫ ਚੋਂ ਖਤਮ ਕਰਦਾ। ਡੈਵਲ, ਅੱਜ ਤੇ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਪਰਮੇਸ਼ਰ, ਮੇਰੀ ਪ੍ਰਾਰਥਨਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਜਿੰਨੇ ਲੋਕ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ, ਤੁਸੀਂ ਸ਼ੈਤਾਨੀ ਖਾਣੇ ਖਾਦੇ ਆ, ਅੱਜ ਉਹਨਾਂ ਸਭ ਖਾਣਿਆਂ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ ਔਰ ਉਹ ਸਾਰੀਆਂ ਦੁਸ਼ਟ ਆਤਮਾ ਵੋਮਿਟਿੰਗ ਦੇ ਦੁਆਰਾ ਬਾਹਰ ਆਉਣ, ਉਹ ਸਾਰਾ ਸ਼ੈਤਾਨੀ ਖਾਣਾ ਬਾਹਰ ਆਵੇ। Devil, out, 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 out in the name of Jesus. ਆਪਣੇ ਬਾਡੀ ਤੇ ਹੱਥ ਰੱਖੋ ਔਰ ਕਮਾਂਡ ਕਰੋ, ਹਰ ਇੱਕ ਸ਼ੈਤਾਨੀ ਤਾਂ ਖਾਣਾ, ਜਾਦੂ ਟੋਣਾ ਮੇਰੀ ਬਾਡੀ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। Devil, catch fire, catch fire, catch fire, catch fire. ਹਰ ਸ਼ੈਤਾਨੀ ਖਾਣਾ ਬਾਹਰ ਆਵੇ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਐ devil, come out in the name of Jesus. ਇਹਨਾਂ ਦੀਆਂ ਬਾਡੀਜ਼ ਨੂੰ ਛੱਡ ਔਰ ਨਿਕਲ, ਇਹਨਾਂ ਦੇ ਬੱਚਿਆਂ ਨੂੰ ਛੱਡ ਔਰ ਨਿਕਲ, ਇਹਨਾਂ ਦੇ ਹਸਬੈਂਡ ਵਾਈਫ, ਇਹਨਾਂ ਦੇ ਪਰਿਵਾਰਾਂ ਨੂੰ ਛੱਡ ਔਰ ਨਿਕਲ। ਹਰ ਸ਼ੈਤਾਨੀ ਖਾਣੇ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਸ਼ੈਤਾਨੀ ਹੱਥ ਨੇ ਜਿਨ੍ਹਾਂ ਨੇ ਤੁਹਾਨੂੰ ਛੂਇਆ, ਅੱਜ ਉਹ ਹੱਥ ਜਲ ਕੇ ਨਾਸ਼ ਹੋ ਜਾਣ। ਉਹ ਹੱਥਾਂ ਦੇ ਉੱਤੇ, ਉਸ ਦੇਖਣ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੀਆਂ ਦੁਸ਼ਟ ਆਤਮਾ ਤੁਹਾਨੂੰ ਰੁਲਾਉਂਦੀਆਂ ਵਾ, ਜਿੰਨੀਆਂ ਜਿੰਨੇ ਕਾਰਨ ਆ ਤੁਹਾਡੀ ਜ਼ਿੰਦਗੀ ਦੇ ਉੱਤੇ ਰੋਣ ਦਾ, ਅੱਜ ਉਹਨਾਂ ਸਭ ਕਾਰਨ ਦੇ ਉੱਤੇ, ਰੁਲਾਉਣ ਵਾਲੀਆਂ ਗੰਦੀਆਂ ਆਤਮਾ ਦੇ ਉੱਤੇ, ਨਿਰਾਸ਼ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉੱਤੇ, ਤੁਹਾਨੂੰ ਕਮਜ਼ੋਰ ਕਰਨ ਵਾਲੀਆਂ ਗੰਦੀਆਂ ਆਤਮਾ ਦੇ ਉੱਤੇ ਖੁਦਾਵੰਦ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil, out in the name of Jesus. ਕਿਉਂਕਿ ਪਰਮੇਸ਼ਵਰ ਦੇ ਲੋਕਾਂ ਦਾ ਆਨੰਦ ਉਸ ਹੈਵਨ ਤੋਂ ਬਿਲੋਂਗ ਕਰਦਾ। ਔਰ ਮੈਂ ਮੇਰੀ ਪ੍ਰਾਰਥਨਾ ਵਾ, ਅੱਜ ਤੋਂ ਬਾਅਦ ਤੁਸੀਂ ਹੱਸੋਗੇ, ਤੁਹਾਡਾ ਆਨੰਦ ਯਹੋਵਾ ਪਰਮੇਸ਼ਵਰ ਵੱਲੋਂ ਹੋਵੇਗਾ, ਜਿਹਨੂੰ ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ, ਦੁਨੀਆ ਦੀ ਕੋਈ ਤਾਕਤ ਖਤਮ ਨਾ ਕਰ ਪਾਵੇਗੀ। ਉਹ ਆਨੰਦ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਂ, ਪਰਿਵਾਰ, ਤੁਹਾਡੀ ਮੈਰਿਡ ਲਾਈਫ 'ਚ ਐਂਟਰ ਕਰੇ, ਤੁਹਾਡੀ ਰਿਲੇਸ਼ਨਸ਼ਿਪ ਦੇ ਵਿੱਚ ਐਂਟਰ ਕਰੇ, ਤੁਹਾਡੇ ਬੱਚਿਆਂ 'ਚ ਐਂਟਰ ਕਰੇ, ਤੁਹਾਡੇ ਹਸਬੈਂਡ, ਤੁਹਾਡੀ ਵਾਈਫ, ਤੁਹਾਡੀ ਫੈਮਿਲੀਜ਼ 'ਚ ਐਂਟਰ ਕਰੇ। ਅੱਜ ਤੋਂ ਬਾਅਦ ਜਿੰਨੇ ਹਸਬੈਂਡ ਵਾਈਫ ਆ ਮੇਰੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਅੱਜ ਤੋਂ ਬਾਅਦ ਤੁਸੀਂ ਇੱਕ ਦੂਜੇ ਨੂੰ ਅੰਡਰਸਟੈਂਡ ਕਰ ਪਾਓਗੇ। ਆਨੰਦ ਪਰਮੇਸ਼ਵਰ ਤੁਹਾਡੀਆਂ ਲਾਈਫਾਂ ਤੇ ਰਿਲੀਜ਼ ਕਰੇ। ਹਰ ਮਿਸ ਅੰਡਰਸਟੈਂਡਿੰਗ ਦਾ ਆਤਮਾ, ਕਲੇਸ਼ ਦਾ ਆਤਮਾ, ਜੋ ਤੁਹਾਨੂੰ ਇੱਕ ਦੂਜੇ ਨੂੰ ਸਮਝਣ ਤੋਂ ਰੋਕਦੀਆਂ ਦੁਸ਼ਟ ਆਤਮਾ, ਤੁਹਾਡੀਆਂ ਬੋਲੀਆਂ ਨੂੰ ਅਲੱਗ ਕਰਦੀਆਂ ਵਾ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹਰ ਕਪਲ ਦੇ ਵਿੱਚੋਂ ਮੈਂ ਕਮਾਂਡ ਕਰਦੀ ਕਿ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਹਰ ਕਲੇਸ਼ ਕਰਾਉਣ ਵਾਲੀ ਗੰਦੀ ਆਤਮਾ ਦੇ ਉੱਤੇ, ਤੁਹਾਨੂੰ ਇੱਕ ਮਨ ਹੋਣ ਤੋਂ ਰੋਕਣ ਵਾਲੀ ਗੰਦੀ ਆਤਮਾ ਦੇ, ਤੁਹਾਡੀਆਂ ਬੋਲੀਆਂ ਨੂੰ ਅਲੱਗ-ਅਲੱਗ ਕਰਨ ਕਰਨ ਵਾਲੀ ਗੰਦੀ ਆਤਮਾ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਡੈਵਲ, ਮੈਂ ਤੇ ਇੱਕ ਇੱਕ ਮੈਰਿਡ ਲਾਈਫ ਚੋਂ ਮੈਂ ਤੈਨੂੰ ਬਾਹਰ ਕੱਢਦੀ ਹਾਂ, ਇੱਕ ਇੱਕ ਕਪਲ ਚੋਂ। I command you in the name of Jesus, out ਹੋ, ਆਊਟ ਹੋ, ਆਊਟ ਆਊਟ ਹੋ, ਆਊਟ ਹੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਰੇ ਬੋਰੋ ਯੋਕੋ ਤੋਨੋ ਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਯੋਕੋ ਤੋਨੋ ਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਪਿਤਾ, ਮੇਰੀ ਪ੍ਰਾਰਥਨਾ, ਦੇ ਲੋਕ ਜਿੰਨੇ ਬਿਮਾਰ ਆ, ਜਿਸ ਪ੍ਰਾਰਥਨਾ ਨੂੰ ਸੁਣ ਰਹੇ ਆ, ਤੇਰਾ ਅਭਿਸ਼ੇਕ ਉਹਨਾਂ ਨੂੰ ਟੱਚ ਕਰੇ। ਤੇਰੇ ਅਭਿਸ਼ੇਕ ਦੇ ਕਾਰਨ ਸਾਰੀਆਂ ਬਿਮਾਰੀਆਂ ਟੁੱਟ ਜਾਣ, ਸਾਰਾ ਭਾਰੀਪਨ ਇਹਨਾਂ ਨੂੰ ਛੱਡ ਕੇ ਜਾਵੇ, ਜਕੜਾਪਨ ਇਹਨਾਂ ਨੂੰ ਛੱਡ ਕੇ ਜਾਵੇ, ਹਰ ਇੱਕ ਜਾਦੂ ਟੋਣੇ ਤੋਂ ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ। ਪਵਿੱਤਰ ਆਤਮਾ ਦੀ ਸਾਮਰਥ ਨੂੰ ਟੱਚ ਕਰੇ, ਹਰ ਜਾਦੂ ਟੋਣਾ ਆਊਟ ਹੋਵੇ, ਹਰ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਹਰ ਜਾਦੂ ਟੋਣੇ ਤੇ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਅੱਜ ਸਾਰੇ ਰੋਗ ਤੁਹਾਡੀਆਂ ਜ਼ਿੰਦਗੀਆਂ, ਤੁਹਾਡੀਆਂ ਬੋਡੀਆਂ ਚੋਂ ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ, ਆਊਟ ਹੋ ਜਾਣ। ਔਰ ਰਾਈਟ now ਤੁਹਾਡੀ ਬਾਡੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੰਪਲੀਟ ਹੀਲਿੰਗ ਨੂੰ ਰਿਸੀਵ ਕਰੇ। ਰਿਸੀਵ ਕਰੋ, ਕਹੋ ਕਿ ਯਿਸੂ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ, ਮੈਂ ਚੰਗਾ ਹੋ ਚੁੱਕਿਆ, ਮੈਂ ਕੰਪਲੀਟ ਹੋ ਹੀਲਡ ਹੋ ਚੁੱਕਿਆ। ਪਰਮੇਸ਼ਰ ਖੁਦਾਵੰਦ, ਤੇਰੇ ਲੋਕਾਂ ਦੀਆਂ ਰਿਪੋਰਟਸ ਨਾਰਮਲ ਆ, ਇਹਨਾਂ ਦੀਆਂ ਬਾਡੀਜ਼ ਪਰਮੇਸ਼ਰ, ਇਹਨਾਂ ਦੇ ਇਹਨਾਂ ਦੀਆਂ ਦੇਹੀਆਂ ਬਲ ਪਾਉਣ ਪਰਮੇਸ਼ਰ, ਇਹਨਾਂ ਦੇ ਸਰੀਰ ਬਲ ਪਾਉਣ ਪਿਤਾ, ਔਰ ਇਹ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਉਣ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਨੂੰ ਮੈਂ ਤੇਰੇ ਲਹੂ ਚ ਛਿਪਾਉਣ, ਇਹਨਾਂ ਦੇ ਡਾਕੂਮੈਂਟਸ ਪਰਮੇਸ਼ਰ ਫੇਵਰ ਪਾਉਣ, ਇਹਨਾਂ ਦੀਆਂ ਫਾਈਲ, ਪਾਸਪੋਰਟਸ ਪਰਮੇਸ਼ਰ, ਨੁਲਾਸਤਾਸ ਪਰਮੇਸ਼ਰ, ਜਿੰਨੇ ਵੀ ਡਾਕੂਮੈਂਟਸ ਇਹਨਾਂ ਨੇ ਅਪਲਾਈ ਕੀਤੇ ਆ ਪਰਮੇਸ਼ਰ, ਜਿੱਥੇ ਕਿੱਥੇ ਵੀ ਆ ਫਾਈਲਸ, ਡਾਕੂਮੈਂਟਸ ਪਰਮੇਸ਼ਰ, ਤੇਰਾ ਗ੍ਰੇਸ ਉਹਨਾਂ ਤੇ ਉਤਰੇ, ਤੇਰਾ ਫੇਵਰ ਉਤਰੇ, ਡਿਲੇ ਇਹਨਾਂ ਨੂੰ ਛੱਡ ਕੇ ਜਾਵੇ। ਔਰ ਜਿੰਨੇ ਜੌਬ ਦੀ ਤਲਾਸ਼ ਵਿੱਚ ਆ, ਕੰਮ ਦੀ ਤਲਾਸ਼ ਵਿੱਚ ਆ ਪਰਮੇਸ਼ਰ, ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ ਪਰਮੇਸ਼ਰ। ਅੱਜ ਇਸ ਪ੍ਰਾਰਥਨਾ ਤੋਂ ਬਾਅਦ ਪਰਮੇਸ਼ਰ ਗੁੱਡ ਨਿਊਜ਼ ਨੂੰ ਲੈਣ, ਇਹਨਾਂ ਦੇ ਜੌਬ ਦੇ ਰਸਤਿਆਂ ਨੂੰ ਖੋਲ ਦੇ ਪਵਿੱਤਰ ਆਤਮਾ, ਸਾਰੇ ਬੰਦ ਰਸਤੇ ਖੋਲ ਦੇ ਪਵਿੱਤਰ ਆਤਮਾ, by the power of the Holy Ghost Lord. ਖੁਦਾਵੰਦ, ਤੇਰੀ ਦਇਆ ਇਹਨਾਂ ਨੂੰ ਘੇਰੇ ਪਰਮੇਸ਼ਰ, ਔਰ ਅੱਛੀਆਂ ਜੌਬ ਦੇ ਨਾਲ ਇਹਨਾਂ ਨੂੰ ਬਲੈਸ ਕਰ, ਅੱਛੇ ਕੰਟਰੈਕਟਸ ਦੇ ਨਾਲ ਬਲੈਸ ਕਰ, ਅੱਛੇ ਆਪਣੀਆਂ ਪ੍ਰਾਪਰਟੀਆਂ ਦੇ ਨਾਲ ਇਹਨਾਂ ਨੂੰ ਬਲੈਸ ਕਰ, ਆਪਣੇ ਘਰਾਂ ਦੇ ਨਾਲ ਇਹਨਾਂ ਨੂੰ ਬਲੈਸ ਕਰ। ਹਰ ਕੰਫਿਊਜ਼ਨ ਇਹਨਾਂ ਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਿਤਾ, ਇਹਨਾਂ ਦੇ ਬੱਚਿਆਂ ਨੂੰ ਮੈਂ ਤੇਰੇ ਲਹੂ ਚ ਛਿਪਾਉਣੀ ਆ, ਇਹਨਾਂ ਦੇ ਫਾਈਨੈਂਸ ਨੂੰ ਮੈਂ ਤੇਰੇ ਲਹੂ ਚ ਛਿਪਾਉਣੀ ਆ। ਹਰ ਖਾਣ ਵਾਲੀ ਗੰਦੀ ਆਤਮਾ ਨੂੰ ਮੈਂ ਝਿੜਕਦੀ ਆ, ਪਵਿੱਤਰ ਆਤਮਾ ਦੀ ਅੱਗ ਉਸ ਉੱਤੇ ਉਤਰੇ ਪਰਮੇਸ਼ਰ, ਤੇਰੇ ਲੋਕ ਲੈਣ ਵਾਲੇ ਨਹੀਂ ਬਲਕਿ ਦੇਣ ਵਾਲੇ ਹੋ ਜਾਣ ਖੁਦਾਵੰਦ। ਔਰ ਜਿੱਦਾਂ ਹੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੋਂਦੇ, ਤੇਰੇ ਘਰ ਦੇ ਵਿੱਚ, ਤੇਰੇ ਕੰਮਾਂ ਦੇ ਲਈ, ਤੇਰੇ ਸੁਸਮਾਚਾਰ ਦੇ ਲਈ ਪਰਮੇਸ਼ਰ ਬੋਂਦੇ ਆ ਖੁਦਾਵੰਦ, ਤੇਰੀ ਸਾਮਰਥ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਕਾਰਿਆ ਕਰੇ ਖੁਦਾਵੰਦ। ਤੇਰਾ ਮਸਹ ਇਹਨਾਂ ਦੇ ਉੱਤੇ ਆਵੇ ਪਿਤਾ, ਬੰਧਨ ਤੋੜੇ ਪਰਮੇਸ਼ਰ, ਕਰਸ ਤੋੜੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ, ਔਰ ਤੇਰਾ ਫੇਵਰ ਇਹਨਾਂ ਦੇ ਉੱਤੇ ਉਤਰੇ ਖੁਦਾਵੰਦ। ਅੱਜ ਦੇ ਇਹਨਾਂ ਦੇ ਸਾਰੇ ਕੰਮ ਸਫਲ ਕਰ, ਮੁਬਾਰਕ ਕਰ, ਫਲਦਾਰ ਬਣਾ ਪਰਮੇਸ਼ਰ। ਸਾਰੀਆਂ ਦੁਸ਼ਟ ਆਤਮਾ ਇਹਨਾਂ ਨੂੰ ਛੱਡ ਕੇ ਜਾਣ, ਸਾਰੀਆਂ bad news cancel, accidentally spirit cancel, death ਦੀਆਂ ਗੰਦੀਆਂ ਆਤਮਾ ਨੂੰ ਮੈਂ ਕੈਂਸਲ ਕਰਦੀ। ਤੇਰੇ ਗ੍ਰੇਸ, ਤੇਰੇ ਅਨੁਗ੍ਰਹਿ ਨੂੰ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਮੰਗਦੀ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਨੂੰ, ਇਹਨਾਂ ਦੇ ਸਾਰੇ ਸਫ਼ਰ ਤੇਰੇ ਨਾਮ 'ਚ ਮੁਬਾਰਕ ਹੋਣ, ਤੇਰੇ ਲਹੂ 'ਚ ਛਿਪਾਉਣੀ ਆ ਪਿਤਾ, ਔਰ ਇਹਨਾਂ ਨੂੰ ਗ੍ਰੇਸ ਦੇ ਇੱਕ ਇੱਕ ਜਨ ਨੂੰ ਪਰਮੇਸ਼ਰ ਤੇਰੇ ਕੰਮਾਂ ਦੇ ਲਈ ਬੋਨ ਦਾ ਪਰਮੇਸ਼ਰ, ਚਾਹੇ ਨਾ ਕੋ ਹੈ ਨਹੀਂ ਹੈ ਪਰਮੇਸ਼ਰ, ਇਹਨਾਂ ਨੂੰ ਦਲੇਰ ਕਰ ਪਰਮੇਸ਼ਰ।
ਇਹ ਆਪਣੀਆਂ ਦਸਵੰਧ ਭੇਟਾਂ ਪਰਮੇਸ਼ਰ ਤੇਰੇ ਮੋਦੀ ਖਾਨੇ ਵਿੱਚ ਲਿਆਉਣ ਔਰ ਪਿਤਾ ਤੇਰੀਆਂ ਬਰਕਤਾਂ ਜੋ ਤੂੰ ਇਹਨਾਂ ਦੇ ਲਈ ਰੱਖੀਆਂ ਖੁਦਾਵੰਦ, ਉਹਨਾਂ ਨੂੰ ਦੇਖ ਪਾਉਣ ਪਰਮੇਸ਼ਰ। ਔਰ ਸਭ ਜਨ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ, ਇਹਨਾਂ ਪ੍ਰਾਰਥਨਾਵਾਂ ਨੂੰ ਔਰ ਵੀ ਸ਼ੇਅਰ ਕਰਨਾ, ਔਰਾਂ ਤੱਕ ਪਹੁੰਚਾਉਣਾ, ਤਾਂ ਕਿ ਜਿਨ੍ਹਾਂ ਨੂੰ ਪ੍ਰਾਰਥਨਾਵਾਂ ਨਹੀਂ ਕਰਨੀਆਂ ਆਉਂਦੀਆਂ ਉਹ ਕਰ ਸਕਣਗੇ, ਉਹ ਸਿੱਖ ਪਾਉਣਗੇ, ਪਰਮੇਸ਼ਰ ਦੇ ਅਨੁਗ੍ਰਹਿ ਨੂੰ ਲੈ ਪਾਉਣਗੇ, ਕਿਉਂਕਿ ਇਹ ਤੁਹਾਡਾ ਕੰਮ ਹੈ, ਸੁਸਮਾਚਾਰ ਹੈ ਜੋ ਤੁਸੀਂ ਫੈਲਾਉਣਾ। ਜਿਸ ਤਰ੍ਹਾਂ ਪਰਮੇਸ਼ਰ ਨੇ ਤੁਹਾਡੇ ਤੇ ਦਇਆ ਕੀਤੀ, ਉਸੇ ਤਰ੍ਹਾਂ ਔਰਾਂ ਤੇ ਉਹ ਦਇਆ, ਉਹ ਕਿਰਪਾ ਔਰਾਂ ਤੱਕ ਵੀ ਪਹੁੰਚੇ, ਉਹਨਾਂ ਨੂੰ ਘੇਰੇ ਦਇਆ ਤੇ ਕਿਰਪਾ। ਇਹ ਤੁਹਾਡਾ ਹੋਮਵਰਕ ਹੈ, ਤੁਸੀਂ ਇਹਨੂੰ ਕਰਨਾ ਵਾ ਔਰ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੇਫ ਨਹੀਂ ਛੱਡਣ ਵਾਲੇ। ਸੋ ਜੁੜੇ ਰਹਿਣਾ ਫੇਥਫੁਲੀ ਇਹਨਾਂ ਅਨੋਇੰਟਿੰਗ ਦੇ ਨਾਲ, ਕਿਉਂਕਿ ਇਹ ਅਨੋਇੰਟਿੰਗ ਤੁਹਾਡੀ ਲਾਈਫ 'ਚ ਤੁਹਾਨੂੰ ਤੁਹਾਨੂੰ ਸੁਪਰ ਡੁਪਰ ਬਲੈਸ ਕਰ ਰਹੀ ਆ, ਕਿਉਂਕਿ ਅਸੀਂ ਖੁਦ ਬਲੈਸਡ ਹੋ ਰਹੇ ਹਾਂ। ਔਰ ਆਪਣੀਆਂ ਟੈਸਟਮਨੀ ਸ਼ੇਅਰ ਕਰਨਾ ਨਾ ਭੁੱਲਣਾ, ਪਰਮੇਸ਼ਰ ਦੀ ਮਹਿਮਾ ਦੇ ਲਈ ਅੱਗੇ ਆਉਣਾ। ਔਰ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਜਦੋਂ ਤੁਸੀਂ ਇੱਕ ਟੈਸਟਮਨੀ ਦਿੰਦੇ ਆ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਆਪਣੇ ਹੈਵਨ ਨੂੰ ਖੋਲ ਕੇ ਹੰਡਰਡਸ ਟੈਸਟਮਨੀ ਲੈ ਕੇ ਬੈਠੇ ਆ, ਤਾਂ ਕਿ ਪਰਮੇਸ਼ਰ ਦੀ ਮਹਿਮਾ ਹੋ ਸਕੇ, ਉਹਦੇ ਨਾਮ ਨੂੰ ਜਲਾਲ ਮਿਲੇ। ਸੋ ਹਮੇਸ਼ਾ ਤਿਆਰ ਰਹਿਣਾ ਮਾਰਨਿੰਗਸ ਪ੍ਰਾਰਥਨਾ ਦੇ ਲਈ, ਉਹਦੇ ਭਵਨ ਦੇ ਵਿੱਚ ਆਉਣ ਦੇ ਲਈ। ਕਿਸੇ ਚੀਜ਼ ਨੂੰ ਆਪਣੀ ਜ਼ਿੰਦਗੀ ਤੇ, ਆਪਣੀ ਸਪਿਰਿਟ ਤੇ, ਆਪਣੀ ਆਪਣੇ ਸਰੀਰ ਤੇ ਹਾਵੀ ਨਾ ਹੋਣ ਦੇਣਾ, ਤਾਂ ਕਿ ਉਹ ਤੁਹਾਨੂੰ ਰੋਕ ਪਾਵੇ ਪਰਮੇਸ਼ਰ ਦੇ ਘਰ ਦੇ ਵਿੱਚ ਆਉਣ ਦੇ ਲਈ, ਉਹਦੀ ਪ੍ਰੈਜ਼ੈਂਸ ਦੇ ਵਿੱਚ ਆਉਣ ਦੇ ਲਈ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ।